ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ 'ਚ ਆਪਾਂ ਕਵਰ ਕਰ ਰਹੇ ਹਾਂ Punjab Police Constable exam related science ਦੇ ਟੌਪ MCQ। ਜਿਸ ਤਰ੍ਹਾਂ ਦੇ ਐਗਜ਼ਾਮ ਵਿੱਚ ਕੁਐਸਚਨ ਬਣ ਰਹੇ ਨੇ, ਉਸੇ ਤਰ੍ਹਾਂ ਆਪਾਂ ਇਸ ਵੀਡੀਓ ਵਿੱਚ ਸੈੱਟ ਕੀਤੇ ਨੇ। ਤਾਂ ਦੋਸਤੋ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਸ਼ਕਤੀ ਦੀ ਇਕਾਈ ਕੀ ਹੈ? ਤਾਂ ਰਾਈਟ ਆਨਸਰ ਹੈ ਵਾਟ। ਠੀਕ ਹੈ ਜੀ, ਜੋ ਪਾਵਰ ਦੀ SI ਇਕਾਈ ਵਾਟ ਹੈ।
ਟਿਸ਼ੂਆਂ ਦੇ ਅਧਿਐਨ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਹਿਸਟੋਲੋਜੀ। ਠੀਕ ਹੈ ਜੀ, ਟਿਸ਼ੂਆਂ ਦੇ ਅਧਿਐਨ ਨੂੰ ਹਿਸਟੋਲੋਜੀ ਕਿਹਾ ਜਾਂਦਾ ਹੈ। ਸਿਰਕੇ ਦਾ ਰਸਾਇਣਿਕ ਨਾਮ ਕੀ ਹੈ? ਤਾਂ ਰਾਈਟ ਆਨਸਰ ਹੈ ਐਸਟਿਕ ਐਸਿਡ। ਠੀਕ ਹੈ ਜੀ, ਸਿਰਕੇ ਦਾ ਜੋ ਰਸਾਇਣਿਕ ਨਾਮ ਐਸਟਿਕ ਐਸਿਡ ਹੈ। ਰੋਗਾਣੂ ਦਾ ਸਿਧਾਂਤ ਕਿਸ ਦੁਆਰਾ ਦਿੱਤਾ ਗਿਆ? ਤਾਂ ਰਾਈਟ ਆਨਸਰ ਹੈ ਲੂਇਸ ਪਾਸਚਰ। ਠੀਕ ਹੈ, ਲੂਇਸ ਪਾਸਚਰ ਦੁਆਰਾ ਜੋ 1861 ਈਸਵੀ ਵਿੱਚ ਜੋ ਰੋਗਾਣੂ ਦਾ ਸਿਧਾਂਤ ਦਿੱਤਾ ਗਿਆ, ਉਸ ਦੁਆਰਾ ਜੋ ਸਿੱਧ ਕੀਤਾ ਗਿਆ ਕਿ ਜੋ ਰੋਗਾਣੂ ਜੋ ਮਨੁੱਖ ਦੇ ਸਰੀਰ ਅੰਦਰ ਪ੍ਰਵੇਸ਼ ਕਰਕੇ ਕਿਸੇ ਵੀ ਬਿਮਾਰੀ ਦਾ ਕਾਰਨ ਬਣ ਸਕਦੇ ਨੇ।
ਗੁਰੁਤਾਕਰਸ਼ਣ ਦਾ ਸਿਧਾਂਤ ਕਿਸ ਨੇ ਦਿੱਤਾ? ਤਾਂ ਰਾਈਟ ਆਨਸਰ ਹੈ ਨਿਊਟਨ। ਠੀਕ ਹੈ ਜੀ, ਨਿਊਟਨ ਦੁਆਰਾ ਜੋ 1666 ਈਸਵੀ ਵਿੱਚ ਗੁਰੁਤਾਕਰਸ਼ਣ ਦਾ ਜੋ ਸਿਧਾਂਤ ਦਿੱਤਾ ਸੀ।
ਸਭ ਤੋਂ ਮਿਠਾਸ ਵਾਲੀ ਸ਼ੂਗਰ ਕਿਹੜੀ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਫਰੈਕਟੋਜ਼। ਠੀਕ ਹੈ ਜੀ, ਜੋ ਫਰੈਕਟੋਜ਼ ਆ ਗਈ, ਇਹ ਸਭ ਤੋਂ ਜ਼ਿਆਦਾ ਮਿੱਠੀ ਹੁੰਦੀ ਹੈ। ਬਲੱਡ ਦੇ pH ਨੂੰ ਕੌਣ ਕੰਟਰੋਲ ਕਰਦਾ ਹੈ? ਤਾਂ ਰਾਈਟ ਆਨਸਰ ਹੈ ਪਲਾਜ਼ਮਾ। ਠੀਕ ਹੈ ਜੀ, ਪਲਾਜ਼ਮਾ ਦੁਆਰਾ ਜੋ ਬਲੱਡ ਦੇ pH ਨੂੰ ਕੰਟਰੋਲ ਕੀਤਾ ਜਾਂਦਾ ਹੈ।
ਕਿਡਨੀ ਦੀ ਬਿਮਾਰੀ ਕਿਸ ਪ੍ਰਦੂਸ਼ਣ ਕਰਕੇ ਹੁੰਦੀ ਹੈ? ਤਾਂ ਰਾਈਟ ਆਨਸਰ ਹੈ ਕੈਡਮੀਅਮ। ਠੀਕ ਹੈ ਜੀ, ਕੈਡਮੀਅਮ ਇੱਕ ਅਜਿਹਾ ਪ੍ਰਦੂਸ਼ਕ ਹੈ ਜੋ ਕਿ ਹਵਾ, ਭੋਜਨ, ਪਾਣੀ, ਇਸ ਤੋਂ ਇਲਾਵਾ ਜੋ ਤੰਬਾਕੂ ਦਾ ਧੂੰਆਂ ਹੁੰਦਾ ਹੈ, ਠੀਕ ਹੈ, ਇਸ ਰਾਹੀਂ ਜੋ ਸਰੀਰ ਅੰਦਰ ਦਾਖਲ ਹੋ ਜਾਂਦਾ ਗਾ ਅਤੇ ਜੋ ਗੁਰਦਿਆਂ ਦੀਆਂ ਬਿਮਾਰੀਆਂ ਦਾ ਕਾਰਨ ਬਣਦਾ ਗਾ। ਇਸ ਤੋਂ ਇਲਾਵਾ ਦੋਸਤੋ, ਕੈਡਮੀਅਮ ਨੂੰ ਜੋ ਕੈਂਸਰ ਪੈਦਾ ਕਰਨ ਵਾਲਾ ਏਜੰਟ ਵੀ ਮੰਨਿਆ ਜਾਂਦਾ ਹੈ। ਦਿਮਾਗ ਦਾ ਕਿਹੜਾ ਹਿੱਸਾ ਜੋ ਸਰੀਰ ਦਾ ਸੰਤੁਲਨ ਬਣਾ ਕੇ ਰੱਖਦਾ ਹੈ? ਤਾਂ ਰਾਈਟ ਆਨਸਰ ਹੈ ਸੈਰੀਬੈਲਮ। ਠੀਕ ਹੈ, ਸੈਰੀਬੈਲਮ ਜਿਵੇਂ ਕਿ ਦਿਮਾਗ ਦੇ ਜੋ ਤਿੰਨ ਹਿੱਸੇ ਹੁੰਦੇ ਨੇ, ਠੀਕ ਹੈ ਜੀ, ਅਗਲਾ ਹਿੱਸਾ, ਮੱਧ ਹਿੱਸਾ, ਪਿਛਲਾ ਹਿੱਸਾ। ਜੋ ਸੈਰੀਬੈਲਮ ਹੁੰਦਾ ਹੈ, ਪਿਛਲੇ ਹਿੱਸੇ ਵਿੱਚ ਹੁੰਦਾ ਹੈ। ਐਂਡ ਜੋ ਮਨੁੱਖ ਕਿਰਿਆਵਾਂ ਕਰਦਾ ਹੈ, ਜਿਵੇਂ ਕਿ ਉੱਠਣਾ, ਬੈਠਣਾ, ਨੱਚਣਾ, ਠੀਕ ਹੈ ਜੀ, ਇਹ ਸਾਰੀਆਂ ਕਿਰਿਆਵਾਂ 'ਤੇ ਨਿਯੰਤਰਣ ਜੋ ਸੈਰੀਬੈਲਮ ਦੁਆਰਾ ਕੀਤਾ ਜਾਂਦਾ ਹੈ। ਗੰਨੇ ਤੋਂ ਪ੍ਰਾਪਤ ਹੋਣ ਵਾਲੀ ਖੰਡ ਨੂੰ ਕੀ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਸੁਕਰੋਜ਼। ਠੀਕ ਹੈ ਜੀ, ਗੰਨੇ ਤੋਂ ਜੋ ਪ੍ਰਾਪਤ ਖੰਡ ਹੁੰਦੀ ਹੈ, ਉਹ ਸੁਕਰੋਜ਼ ਹੁੰਦੀ ਹੈ। ਇਸ ਤੋਂ ਇਲਾਵਾ ਜੋ ਚੁਕੰਦਰ ਤੋਂ ਵੀ ਇਹ ਖੰਡ ਪ੍ਰਾਪਤ ਕੀਤੀ ਜਾਂਦੀ ਹੈ। LPG ਦਾ ਮੁੱਖ ਅੰਸ਼ ਕੀ ਹੈ? ਤਾਂ ਰਾਈਟ ਆਨਸਰ ਹੈ ਬਿਊਟੇਨ। ਠੀਕ ਹੈ ਜੀ, LPG ਅੰਦਰ ਜੋ ਬਿਊਟੇਨ ਪਾਈ ਜਾਂਦੀ ਹੈ। ਇਸ ਤੋਂ ਇਲਾਵਾ ਇੱਕ ਜੋ ਹੋਰ ਤੱਤ ਪਾਇਆ ਜਾਂਦਾ ਹੈ, ਪ੍ਰੋਪੇਨ। ਠੀਕ ਹੈ ਜੀ, ਪ੍ਰੋਪੇਨ ਤੇ ਬਿਊਟੇਨ ਪਾਏ ਜਾਂਦੇ ਨੇ। ਸਕਰਵੀ ਰੋਗ ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੈ ਚਮੜੀ। ਠੀਕ ਹੈ ਜੀ, ਜੋ ਸਕਰਵੀ ਰੋਗ ਹੈ, ਇਹ ਚਮੜੀ ਨਾਲ ਸੰਬੰਧਿਤ ਹੈ ਐਂਡ ਇਹ ਜੋ ਵਿਟਾਮਿਨ ਸੀ ਦੀ ਘਾਟ ਨਾਲ ਹੁੰਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਬਿਮਾਰੀ ਹਵਾ ਰਾਹੀਂ ਫੈਲਦੀ ਹੈ? ਤਾਂ ਰਾਈਟ ਆਨਸਰ ਹੈ ਟੀਬੀ। ਠੀਕ ਹੈ, ਟੀਬੀ ਇੱਕ ਅਜਿਹੀ ਬਿਮਾਰੀ ਹੈ ਜੋ ਇੱਕ ਰੋਗੀ ਮਨੁੱਖ ਤੋਂ ਹਵਾ ਰਾਹੀਂ ਸੰਚਾਰ ਕਰਕੇ ਜੋ ਇੱਕ ਤੰਦਰੁਸਤ ਮਨੁੱਖ ਨੂੰ ਵੀ ਫੈਲ ਸਕਦੀ ਹੈ।
ਦੋਸਤੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜੋ ਜਲਦ ਤੋਂ ਜਲਦ ਵੀਡੀਓਜ਼ ਪ੍ਰੋਵਾਈਡ ਕੀਤੀਆਂ ਜਾਣ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਐਂਡ ਆਪਣੇ ਹੋਰ ਜੋ ਵੀ ਸਟੱਡੀ ਵਾਲੇ ਗਰੁੱਪ ਨੇ, WhatsApp group ਜਾਂ Telegram group, ਉਹਨਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਕਾਰ ਅਨੁਸਾਰ ਸਭ ਤੋਂ ਛੋਟਾ ਗ੍ਰਹਿ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਬੁੱਧ। ਠੀਕ ਹੈ, ਬੁੱਧ ਗ੍ਰਹਿ ਜੋ ਸਭ ਤੋਂ ਛੋਟਾ ਗ੍ਰਹਿ ਹੈ। ਐਂਡ ਜੇ ਆਪਾਂ ਵੱਡੇ ਗ੍ਰਹਿ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਜੋ ਸੌਰ ਮੰਡਲ ਦਾ ਗ੍ਰਹਿ ਹੈਗਾ ਬ੍ਰਹਿਸਪਤੀ। ਕਿਸ ਗ੍ਰਹਿ ਨੂੰ ਲਾਲ ਗ੍ਰਹਿ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਮੰਗਲ। ਠੀਕ ਹੈ ਜੀ, ਮੰਗਲ ਗ੍ਰਹਿ ਨੂੰ ਜੋ ਲਾਲ ਗ੍ਰਹਿ ਕਿਹਾ ਜਾਂਦਾ ਹੈ। ਖੱਟੇ ਰਸਦਾਰ ਫਲਾਂ ਵਿੱਚ ਕਿਹੜਾ ਵਿਟਾਮਿਨ ਵਧੇਰੇ ਪਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਵਿਟਾਮਿਨ ਸੀ। ਠੀਕ ਹੈ ਜੀ, ਜੋ ਵੀ ਰਸਦਾਰ ਖੱਟੇ ਫਲ ਹੁੰਦੇ ਨੇ, ਉਹਨਾਂ ਅੰਦਰ ਜੋ ਵਿਟਾਮਿਨ ਸੀ ਸਭ ਤੋਂ ਵੱਧ ਪਾਇਆ ਜਾਂਦਾ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਗੈਸ ਗ੍ਰੀਨ ਹਾਊਸ ਗੈਸ ਨਹੀਂ ਹੈ? ਤਾਂ ਰਾਈਟ ਆਨਸਰ ਹੈ ਨਾਈਟ੍ਰੋਜਨ। ਠੀਕ ਹੈ ਜੀ, ਜੋ ਬਾਕੀ ਤਿੰਨੋਂ ਨੇ ਇਹ ਜੋ ਗ੍ਰੀਨ ਹਾਊਸ ਲਈ ਜੋ ਜ਼ਿੰਮੇਵਾਰ ਗੈਸਾਂ ਨੇ। ਥਰਮਾਮੀਟਰ ਦਾ ਆਵਿਸ਼ਕਾਰ ਕਿਸ ਨੇ ਕੀਤਾ? ਤਾਂ ਰਾਈਟ ਆਨਸਰ ਹੈ ਗੈਲੀਲੀਓ। ਠੀਕ ਹੈ, ਗੈਲੀਲੀਓ ਦੁਆਰਾ ਜੋ ਥਰਮਾਮੀਟਰ ਦਾ ਜੋ ਆਵਿਸ਼ਕਾਰ ਕੀਤਾ ਗਿਆ ਸੀ। ਐਂਡ ਦੋਸਤੋ, ਜੋ ਡਿਜੀਟਲ ਥਰਮਾਮੀਟਰ ਸੀ, ਉਸ ਦਾ ਜੋ ਆਵਿਸ਼ਕਾਰ ਗੈਬਰੀਅਲ ਫਾਰਨਹਾਈਟ ਦੁਆਰਾ ਕੀਤਾ ਗਿਆ ਸੀ। ਦਹੀਂ ਦਾ ਜੰਮਣਾ ਕਿਹੜੀ ਪ੍ਰਤੀਕਿਰਿਆ ਹੈ? ਤਾਂ ਰਾਈਟ ਆਨਸਰ ਹੈ ਰਸਾਇਣਿਕ। ਠੀਕ ਹੈ ਜੀ, ਦੁੱਧ ਤੋਂ ਦਹੀਂ ਦਾ ਬਣਨਾ ਇੱਕ ਰਸਾਇਣਿਕ ਕਿਰਿਆ ਹੈ। ਐਂਡ ਦੋਸਤੋ, ਜੋ ਦਹੀਂ ਅੰਦਰ ਜੋ ਪਾਇਆ ਜਾਂਦਾ ਹੈ ਐਸਿਡ, ਲੈਕਟਿਕ ਐਸਿਡ। ਫਲਾਂ ਨੂੰ ਪਕਾਉਣ ਲਈ ਕਿਹੜੀ ਗੈਸ ਵਰਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਈਥਲੀਨ। ਠੀਕ ਹੈ ਜੀ, ਜੋ ਫਲਾਂ ਨੂੰ ਪਕਾਉਣ ਲਈ ਜੋ ਈਥਲੀਨ ਜੋ ਰਸਾਇਣ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਦੋਸਤੋ, ਅੱਜ ਆਪਣੇ ਜੋ ਸਾਇੰਸ ਦੇ ਟੌਪ 20 MCQ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।